ਮੇਰੇ ਨਾਲ ਆਏ ਹੋਰ ਕਿਉਂ ਨਾ ਕਰੋ, ਦਰਗਾਹ ਤੇ ਚੜ੍ਹ ਦੋ, ਦਰਗਾਹ ਦੇ ਬਾਹਰ ਲਾ ਲਓ। ਆਪਾਂ ਨੂੰ ਕਿਸੇ ਧਰਮ ਨਾਲ ਨਹੀਂ ਕੋਈ ਆਬਜੈਕਸ਼ਨ ਹੈਗੀ।
ਭਾਈ, ਮੰਦਰ ਮੈਨੂੰ ਦੁਕਾਨ, ਮੰਦਰ ਮੈਨੂੰ ਦੁਕਾਨ ਕਿਤੇ ਹੋਰ ਦੇ ਦੇ।
ਮੰਦਰ ਨੇ ਤੁਹਾਨੂੰ ਕਿਹਾ ਹੁੱਕੇ ਵੇਚਣ ਲਈ ਦੁਕਾਨ ਲੈ ਲਾ?
ਤੇ ਭਾਜੀ, ਮੈਨੂੰ ਫਿਰ ਮੈਂ ਆਪਣੀ ਕਮਾਈ ਤੇ ਰੋਟੀ ਤੇ ਖਾਣੀ ਨਾ ਭਾਜੀ।
ਮੰਦਰ ਨੇ ਕਿਹਾ ਤੁਹਾਨੂੰ ਹੁੱਕੇ ਵੇਚ ਤੇ ਰੋਟੀ ਖਾਣੀ ਨਸ਼ਾ ਵੇਚ ਕੇ ਯਾਰ ਲੋਕਾਂ ਨੂੰ ਕੀ ਦਿਖਾਉਂਦੇ ਤੂੰ?
ਭਾਜੀ, ਮੈਂ ਰੋਟੀ ਤੇ ਖਾਣੀ ਨਾ। ਤੇ ਮੈਂ ਕੀ ਨਸ਼ਾ ਵੇਚਣ ਡਿਆ?
ਲੋਕੀ ਪੋਸ਼ਾਕਾਂ ਲੈਣ ਆਉਣ ਧਰਮ ਦੀਆਂ, ਨਵਰਾਤਰੇ ਸ਼ੁਰੂ ਨੇ, ਲੋਕਾਂ ਨੇ ਆਉਣਾ ਉੱਥੇ ਕੀ ਵੇਖਣਗੇ?
ਮੈਂ ਭਾਜੀ ਕੀ
ਸਾਡੇ ਮੰਦਰਾਂ 'ਚ ਨਸ਼ਾ ਵਿਕਣ ਦਿਆ ਆ।
ਭਾਈ, ਮੈਂ ਨਸ਼ਾ ਵੇਚਣ ਨਹੀਂ ਡਿਆ।
ਨਸ਼ਾ ਹੀ ਆ, ਹੋਰ ਇਹਨਾਂ ਕੀ ਹੁੰਦਾ ਭਾਈ?
ਭਾਜੀ, ਨਸ਼ਾ ਨਹੀਂ ਵੇਚਣ ਡਿਆ ਮੈਂ।
ਇਹਨਾਂ ਕੀ ਹੁੰਦਾ ਤੁਸੀਂ ਦੱਸ ਦਿਓ ਯਾਰ, ਸਾਡੀ ਥੋੜਾ ਇਹਨਾਂ ਨੇ ਸੁਣਨੀ ਹੈ।
ਚੁੱਕ ਲੈਣਾ ਭਾਈ, ਛੱਡੋ ਤੁਸੀਂ, ਖਤਮ ਕਰੋ ਕੰਮ, ਛੋੜ ਦਿਓ, ਚੁੱਕ ਲੈਣਾ ਮੈਂ, ਗੱਲ ਖਤਮ, ਚੁੱਕ ਲੈਣਾ।
ਜਾਣਦੇ ਆ ਹੋ ਗਿਆ।
ਮੈਂ ਚੁੱਕ ਲੈਣਾ ਭਾਈ,
ਉਹ ਗਾਂ ਨਾ ਲਾਈ ਓਏ। ਤੰਬਾਕੂ ਆ ਭਾਜੀ ਉਹਦੇ 'ਚ, ਆਪਾਂ ਫਲੇਵਰ ਤੱਕ ਵੇਚਣ ਆ।
ਮੈਂ ਚੁੱਕ ਦੇਣਾ ਭਾਈ।
ਦਰਗਾਹ ਵਾਲੇ ਚੜਦਾ, ਦਰਗਾਹਾਂ ਦੇ ਬਾਹਰ ਲਾ।
ਮੈਂ ਮਾਲਕੋ ਬੰਦ ਹੀ ਕਰ ਦੇਣਾ ਕੁਛ ਹੋਰ ਦੱਸੋ ਭਾਈ।
ਸਾਨੂੰ ਭਾਈ ਤੁਹਾਡੇ ਨਾਲ ਵੇਖੋ, ਅਸੀਂ ਤੁਹਾਡੇ ਕੋਈ ਦੋਖੀ ਨਹੀਂ ਗੇ, ਅਸੀਂ ਸਿਰਫ ਇਹਦੇ
ਮੈਂ ਭਾਈ ਕੋਈ ਚੱਕਰ ਨਹੀਂ, ਮੈਂ ਬੰਦ ਕਰ ਦਿੰਦਾ।
ਆਓ ਯਾਰ, ਕੀ
ਦੋਖੀ ਆ।
ਹੋਰ ਦੱਸੋ।
ਕਰਦੇ ਪਏ ਤੁਸੀਂ?
ਤੁਸੀਂ ਹੋਰ ਕੋਈ ਸਮਾਨ ਵੇਚੋ, ਮਹਾਰਾਜ ਤੁਹਾਨੂੰ ਬਰਕਤਾਂ ਪਾਵੇ।
ਆਂਦੇ ਕਰੀ ਪਏ ਪੈਕ ਕੀ ਕਰਦੇ?
ਭਾਜੀ ਯਾਰ, ਮੈਂ ਰੋਟੀ ਤੇ ਖਾਣੀ ਹੈ ਨਾ
ਉੱਤੋਂ ਲੈ ਕੇ ਚਲੋ।
ਉਹ ਭਾਈ ਇਹ ਚੀਜ਼ਾਂ ਉਹ ਨਹੀਂ ਨਹੀਂ ਭਾਈ,
ਯਾਰ। ਮੈਂ ਕਰ ਦਿੰਦਾ ਪੈਕ, ਮੈਂ ਪੈਕ ਕਰ ਦਿੰਦਾ ਸਰ, ਟੈਨਸ਼ਨ ਨਾ ਲਓ, ਮੈਂ ਭੇਜ ਮੈਂ ਭੇਜ ਦਿੰਦਾ।
ਉਹ ਨਹੀਂ, ਉਹ ਮੰਨਣ ਦੀ ਗੱਲ ਨਹੀਂ, ਗੱਲ ਇਹ ਤੇ
ਲੇਕਿਨ ਤੁਹਾਨੂੰ ਆਪ ਨੂੰ ਸ਼ਰਮ ਆਣੀ ਚਾਹੀਦੀ। ਜੇ ਮੈਨੂੰ ਕਿਸੇ ਨੇ ਦੱਸਿਆ ਤੇ ਤੁਹਾਨੂੰ ਨਹੀਂ ਪਤਾ ਲੱਗਣ ਦਾ ਕਿ ਅਸੀਂ ਕੀ ਕਰਨ ਦੇ ਆ। ਗੁਟਕਾ ਪ੍ਰਮੋਟ ਕਰਨ ਦੇ ਹੋ ਤੁਸੀਂ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਵਰੁਣ ਸਰੀਨ ਆ।
ਹਾਂਜੀ ਵਰੁਣ ਜੀ, ਅੱਜ ਤੁਸੀਂ ਇੱਥੇ ਆਏ ਹੋ, ਕੀ ਹੈ ਸਾਰਾ ਮਸਲਾ?
ਮੈਂ ਆਪਾਂ ਖਲੋਤੇ ਆ ਜੀ ਦੁਰਗਿਆਣਾ ਤੀਰਥ ਦੇ ਅੰਦਰ, ਜਿਹੜਾ ਅ, ਦੁਰਗਿਆਣਾ ਕੰਪਲੈਕਸ ਬਣਿਆ ਉੱਥੇ ਆ। ਵੇਖੋ ਆਂਢ ਗੁਆਂਢ ਤੁਸੀਂ ਵੇਖੋਗੇ ਨਾ, ਸਾਰੀਆਂ ਧਾਰਮਿਕ ਚੀਜ਼ਾਂ ਦੀਆਂ ਦੁਕਾਨਾਂ ਨੇ, ਮੂਰਤੀਆਂ, ਚੋਲੇ, ਸਭ ਕੁਝ ਵਿਕਦਾ। ਤੇ ਆ ਦੋ ਦੁਕਾਨਾਂ ਦੇ ਸਾਹਮਣੇ ਤੀਜੀ ਦੁਕਾਨ ਮੇਨ ਹੁੱਕਾ ਵਿਕਣ ਦਿਆ ਇੱਥੇ, ਜੋ ਕਿ ਆਸਥਾ ਨੂੰ ਖ- ਆਸਥਾ ਨਾਲ ਖਿਲਵਾੜ ਕੀਤਾ ਜਾ ਰਿਹਾ। ਇਹ ਤੰਬਾਕੂ ਵਾਲੇ ਫਲੇਵਰ ਵੇਚਣ ਦੇ ਨੇ। ਪੁਲਿਸ ਦਸ ਕਦਮਾਂ ਦੀ ਦੂਰੀ ਤੇ ਚੌਂਕੀ ਆ। ਪੁਲਿਸ ਰੈਸਟੋਰੈਂਟਾਂ 'ਚ, ਪੱਬਾਂ 'ਚ ਜਾ ਕੇ ਰੇਡ ਕਰਦੀ ਆ ਕਿ ਹੁੱਕੇ ਫੜੇ ਆਪਾਂ, ਹੁੱਕੇ ਫੜੇ, ਤੇ ਸ਼ਰੇਆਮ ਵਿਕਣ ਦੇ ਨੇ। ਇਹ ਮਤਲਬ ਕਿ ਸਾਡਾ ਧਰਮ ਆ ਜਾਂ ਸਾਡੀ ਆਸਥਾ ਵਾ, ਤਾਂ ਕਰਕੇ ਨਹੀਂ ਕੋਈ ਇਹਦੇ ਵਾਸਤੇ ਵੱਲ ਧਿਆਨ ਦੇ ਰਿਹਾ। ਮੈਂ ਦੁਰਗਿਆਣਾ ਕਮੇਟੀ ਬਹੁਤ ਸ਼ਲਾਘਾਯੋਗ ਕੰਮ ਕਰਦੀ ਆ ਤੇ ਗਾਂ ਪਿਛਲੇ ਲੰਬੇ ਸਮੇਂ ਤੋਂ ਕਰ ਰਹੀ ਹੈ, ਲੇਕਿਨ ਇਹ ਦੁਕਾਨਾਂ ਬਹੁਤ ਪੁਰਾਣੀਆਂ ਨੇ। ਤੇ ਮੈਂ ਉਹਨਾਂ ਅੱਗੇ ਵੀ ਹੱਥ ਜੋੜ ਬੇਨਤੀ ਕਰਾਂਗਾ, ਆਪਣੇ ਧਰਮ ਨੂੰ ਅਸੀਂ ਆਪ ਬਚਾਉਣਾ ਵਾ। ਇਹੋ ਜਿਹੇ ਆ ਜਿਹੜੀਆਂ ਦੁਕਾਨਾਂ ਹੈਗੀਆਂ, ਉਹਨਾਂ ਨੂੰ ਬੰਦ ਕਰਾਇਆ ਜਾਵੇ। ਇੱਥੇ ਧਾਰਮਿਕ ਸਥਾਨ ਅ, ਸਮਾਨ ਵਿਕੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਲੇਕਿਨ ਇਹ ਨਸ਼ਾ ਪ੍ਰਮੋਟ ਕਰਨ ਨੇ ਆਪਾਂ।
ਲੱਗਦਾ ਨਹੀਂ ਅਹ ਜਿੱਥੇ ਦੁਕਾਨਾਂ ਹੈ ਉੱਥੇ ਸਮਾਨ ਵੀ ਮਿਲਦਾ ਰਾਧਾ ਕ੍ਰਿਸ਼ਨ ਜੀ ਦਾ। ਹੁਣ ਅਹ, ਸਿਰਫ ਵੱਧ ਤੋਂ ਵੱਧ ਕੋਈ ਪੰਦਰਾਂ ਵੀਹ ਦਿਨ ਰਹਿ ਗਏ, ਨਰਾਤੇ ਵੀ ਆਉਣ ਵਾਲੇ।
ਸਾਰੇ ਵੇਖੋ ਭਾਈ, ਨਰਾਤੇ ਸ਼ੁਰੂ ਹੋਏ ਨੇ। ਮੈਂ ਕਹਿੰਦਾ ਵੇਖੋ ਜੀ, ਆਲੇ ਦੁਆਲੇ ਸਾਰੇ ਕ੍ਰਿਸ਼ਨ ਮਹਾਰਾਜ ਦੇ ਚੋਲੇ ਨੇ, ਮੂਰਤੀਆਂ ਨੇ, ਕਿੱਡੀਆਂ ਸੋਹਣਾ ਸੋਹਣਾ ਸਾਰਾ ਧਾਰਮਿਕ ਸਮਾ- ਸਮਾਨ ਅੰਮ੍ਰਿਤਸਰ ਨੇ ਕਿਤੋਂ ਵੀ ਲੈਣਾ ਹੋਵੇ ਨਾ, ਦੁਰਗਿਆਣਾ ਇੱਥੇ ਕੰਪਲੈਕਸ ਚ ਆਉਂਦਾ। ਲੇਕਿਨ ਇੱਥੇ ਹੁੱਕੇ ਵਿਕਣੇ ਕਿਤੇ ਨਾ ਕਿਤੇ ਧਰਮ ਦੀ ਤੇ ਧੱਜੀਆਂ ਹੀ ਉਡਾਤੀਆਂ ਇਹਨਾਂ ਨੇ।
ਤੇ ਪਹੁੰਚੇ ਹੋ, ਕੀ ਹੈ ਸਾਰਾ ਮਸਲਾ?
ਜੋ ਵੀ ਦੇਖਦੇ ਆ ਤੰਬਾਕੂ ਐਕਟ ਦਾ ਜੋ ਬਣਦੀ ਕਾਰਵਾਈ ਕਰਦੇ ਜੀ।
ਨਹੀਂ, ਇਹ ਕਿੱਥੇ ਕਿੱਥੇ ਕਰਕੇ ਹੈਗਾ? ਮਾੜਾ ਜਿਹਾ ਇੰਚਾਰਜ ਤੋਂ ਦੱਸ ਦਿਓ, ਮਾੜਾ ਜਿਹਾ ਹੈਗਾ ਕਿੱਥੇ ਕਰਕੇ ਹੈ?
ਸ਼੍ਰੀਮਾਨ ਜੀ, ਇੱਕ ਮਿੰਟ ਵੇਖ ਲੈਣ ਦਿਓ ਕੀ ਇਹਨਾਂ ਕੀ ਹੈ ਪਰਮਿਸ਼ਨ, ਇਹਨਾਂ ਕੋਈ ਪਰਮਿਸ਼ਨ।
ਸ਼੍ਰੀਮਾਨ ਜੀ, ਅ, ਆਪਣਾ ਸੀਤਲਾ ਮੰਦਿਰ ਦੇ ਅੰਦਰ ਵਿਕਣੇ ਚਾਹੀਦੇ ਜਾਂ ਨਹੀਂ ਵਿਕਣੇ ਚਾਹੀਦੇ?
ਹਾਂਜੀ ਹਾਂਜੀ, ਨਹੀਂ ਵਿਕਣੇ ਚਾਹੀਦੇ, ਕਰਦਾ ਫਰਦਰ ਕੀ ਹੈਗਾ। ਆਓ ਭਾਈ ਸਾਹਿਬ, ਇੱਧਰ ਆਓ ਜੀ, ਬਾਹਰ ਆਓ।
ਲੱਗਦਾ ਨਹੀਂ ਕਿ ਨਾ ਅਮਰ ਦਸਾਂ ਦਿਨਾਂ ਬਾਅਦ ਨਰਾਤੇ ਆਉਣ ਵਾਲੇ ਆ।
ਉਹ ਯਾਰ, ਸ਼ੁਭਮ ਤੇ ਆ ਗਿਆ, ਤੁਸੀਂ ਆ ਜਾਓ ਆਪ।